ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115265790। ਅੱਜ ਦੀ ਵੀਡੀਓ ਵਿੱਚ ਆਪਾਂ ਵਾਜਬ ਰੇਟ ਵਾਲੀ ਝੋਟੀ ਲੈ ਕੇ ਆਏ ਹਾਂ, ਜੋ ਕਿ ਤਕਰੀਬਨ 10 ਤੋਂ 12 ਦਿਨਾਂ ਦੀ ਸੂਈ ਹੈਗੀ। ਦੁੱਧ ਕਿੰਨਾ ਕੁ ਭਰਾ ਹਾਜ਼ਰ ਕੰਡੇ?
10 ਕਿਲੋ ਦਾ ਬਾਈ ਜਮਾ ਖੁੱਲਾ।
10 ਕਿਲੋ ਵੀਰ ਕਹਿੰਦਾ ਕੰਡੇ ਵਾਲਾ ਦੁੱਧ ਹਾਜ਼ਰ ਹੈਗਾ। ਰੇਟ ਬਿਲਕੁਲ ਵਾਜਬ ਹੋਊਗਾ, ਤੋਕੜਾਂ ਮੱਝਾਂ ਵਾਲਾ ਰੇਟ ਹੋਊਗਾ ਬਿਲਕੁਲ। 10 ਕਿਲੋ ਚੋਣ ਵਾਲਾ ਕਿ ਕਹਿਣ ਵਾਲਾ ਵੀਰੇ?
ਚੋਣ ਵਾਲਾ ਬਾਈ।
10 ਕਿਲੋ ਦੁੱਧ ਵੀਰ ਕਹਿੰਦਾ ਚੋਣ ਵਾਲਾ। ਲੈਬ ਆਪਾਂ ਚਵਾਈ ਕਰਕੇ ਦਿਖਾਵਾਂਗੇ, ਧਾਰਾਂ ਧੂਰਾਂ ਆਪਾਂ ਤੁਹਾਨੂੰ ਵਿੱਚ ਵੀਡੀਓ ਦੇ ਮਾਰ ਕੇ ਦਿਖਾਵਾਂਗੇ। ਰੇਟ ਬਿਲਕੁਲ ਵਾਜਬ ਵੀਡੀਓ ਦੇ ਵਿੱਚ ਕਰਵਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਬਾਈ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ
9878809216 ਭਰਾ।
9878809216 ਵੀਰ ਦਾ ਮੋਬਾਈਲ ਨੰਬਰ ਹੈ। ਪਿੰਡ ਧੌਲਾ ਹੈਗਾ ਵੀਰ ਦਾ। 10 ਕਿਲੋ ਦੁੱਧ ਹੈ, ਵਾਜਬ ਰੇਟ ਹੋਊਗਾ, ਵੀਡੀਓ ਦੇ ਵਿੱਚ ਹੀ ਦੱਸਾਂਗੇ ਰੇਟ। ਚਵਾਈ ਆਪਾਂ ਤੁਹਾਨੂੰ ਕਰਵਾ ਕੇ ਦਿਖਾਵਾਂਗੇ। ਜੇ ਕਿਸੇ ਵੀਰ ਨੇ ਵਾਜਬ ਰੇਟ ਵਾਲੀ ਮੱਝ ਲੈਣੀ ਆਗੀ ਤਾਂ ਬਾਈ ਨਾਲ ਜ਼ਰੂਰ ਸੰਪਰਕ ਕਰ ਲਿਓ, ਬਿਲਕੁਲ ਵਾਜਬ ਰੇਟ ਹੋਊਗਾ।
ਆ ਜਾ।
ਝੋਟੀ ਪਸਮੇ ਹੀ ਦੇਖ ਲਓ, ਥਣ ਥੁਣ ਵਧੀਆ ਕੱਢਿਆ ਝੋਟੀ ਨੇ, ਕੱਲਾ ਕੱਲਾ ਨਿਖੜਮਾ। ਚਵਾਈ ਦੀ ਵੀਰੇ ਪੋਲੀ ਹੈ ਝੋਟੀ?
ਮੈਂ ਕਹਿੰਦਾ ਬਾਈ ਚਾਹੇ ਜਵਾਕ ਚੋਲੇ ਧਾਰ ਮਾਰ ਕੇ ਛੱਡ ਦੇ।
ਚਵਾਈ ਦੀ ਪੋਲੀ ਹੈ। ਸੂਆ ਕਹਿਵਾਂਗਾ?
ਸੂਆ ਭਰਾ ਤੀਜਾ ਹੋਊਗਾ।
ਸੂਆ ਤੀਜਾ ਗਾ, ਸਿੰਗ ਥੋੜਾ ਜਿਹਾ 19 ਇੱਕੀ ਖੁੱਲਾ, ਬਾਕੀ ਭਾਅ ਬਿਲਕੁਲ ਵਾਜਬ ਤੋਕੜਾਂ ਵਾਲਾ। ਇੱਧਰਲੀ ਸਾਈਡ ਹੱਕੀ ਮਾੜੀ, ਆਪਾਂ ਮਗਰਲੇ ਪਾਸਿਓਂ ਲੇਵਾ ਦਿਖਾ ਦਈਏ ਬਾਈਆਂ ਨੂੰ।
ਹੜ ਜਾ ਭਰਾ ਇੱਕ ਮਿੰਟ।
ਜਿਹੜੇ ਵੀਰ ਨੇ ਤੋਕੜ ਲੈਣੀ ਹੈ, ਤੋਕੜ ਲੈਣ ਨਾਲੋਂ ਵੀਰ ਤੋਂ ਤਾਜ਼ੀ ਲੈ ਜਿਓ, ਰੇਟ ਬਿਲਕੁਲ ਵਾਜਬ ਹੋਊਗਾ। ਲੈ ਵੀ ਵੀਰ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਦੇਖੋ ਥਣ ਲੇਵੇ ਦੀ ਬਹੁਤ ਸਾਫ਼ ਆ ਝੋਟੀ, ਕੱਲਾ ਕੱਲਾ, ਬਾਕੀ ਕੱਦ ਵਾਲੀ ਹੈਗੀ, ਨਿਖੜਵਾ ਥਣ, ਚਬਾਈ ਚਬੂਈ ਦੀ ਵੀਰ ਕਹਿੰਦਾ ਸਿਰਾ ਹੀ ਹੈ। ਲੱਕੜ ਵਾਲੀ ਝੋਟੀ ਹੈ, ਜੇ ਭਰ ਗਈ ਤਾਂ ਤੋਕੜ ਵੀ ਇੰਨੇ ਪੈਸਿਆਂ ਦੀ ਹੋਊਗੀ ਜਿੰਨੇ ਕੁ ਵੀਰ ਨੇ ਡਿਮਾਂਡ ਕੀਤੀ ਹੈ। ਵੀਰੇ ਡਿਮਾਂਡ ਜੈਸ ਨੋ ਜੀ ਦੱਸਣੀ ਆਪਾਂ ਵੀ ਆ ਬਾਹਲਾ ਜਮਾ ਹਾਂ ਨਾ ਹੀ ਜਮਾ ਸਾਰਾ ਕੁਛ ਛੱਡਦੇ, 75 ਵਾਲੀਆਂ ਝਾਕਾਂ ਛੱਡਦੇ ਕੋਈ ਵੀਰ ਜਮਾ ਹਾਂ ਨਾ 70,000 ਦੀ ਵੀਰ ਕਹਿੰਦਾ 10 ਕਿਲੋ ਦੁੱਧ ਤਿਆਰ, ਆਪਣੇ ਘਰੋਂ ਚੋ ਕੇ ਦੋ ਟਾਈਮ ਕੰਡੇ ਤੇ ਮਿਣ ਕੇ ਲਿਆ ਸਕਦਾ।
ਦੱਸਣੋ ਭਰਾ 75,000 ਦੀ ਦੇ ਦਾਂਗੇ। ਜਮਾ ਹਾਂ ਨਹੀਂ, ਮਾਨਤਾਨ ਕਰ ਦਾਂਗੇ ਘਰੇ। ਬਸ 70 ਦੀ ਦੇ ਦਾਂਗੇ ਬਸ।
10 ਕਿਲੋ ਦੁੱਧ ਤਿਆਰ, ਬਿਲਕੁਲ ਵਾਜਬ ਰੇਟ 70,000। ਮੰਨ ਲਓ ਵੀ ਸੂਆ ਤੀਜਾ। ਚਵਾਈ ਦੇਖੋ ਤੁਸੀਂ, ਚਰਖੇ ਦੀਆਂ ਪੂਣੀਆਂ ਵਰਗੀਆਂ ਧਾਰਾਂ ਨੇ, ਬਾਲਟੀ 'ਚ ਖੜਕਾ ਕਰਦੀ ਹੈ ਚਵਾਈ, ਖਾਲੀ ਬਾਲਟੀ ਹੈ ਬਿਲਕੁਲ।
ਧਾਰ ਦੇਖ ਭਰਾ ਦੇਖ,
ਮੂਹਰਲਿਆਂ 'ਚ ਵੀ ਮਾਰਦੇ ਵੀਰੇ,
ਇੰਨੀ ਪੋਲੀ ਧਾਰ ਆ।
ਮੂਹਰਲਿਆਂ 'ਚ ਵੀ ਮਾਰਦੇ, ਮੂਹਰਲਿਆਂ 'ਚ ਵੀ ਆਪਾਂ ਤੁਹਾਨੂੰ ਚਵਾਈ ਕਰਕੇ ਦਿਖਾਤੀ। ਦੇਖੋ ਨੇੜੇ ਤੋਂ ਚੈੱਕ ਕਰ ਸਕਦੇ ਹੋ, ਗਰਦਾਂ ਪੱਟੀ ਜਾਂਦੀ ਆ ਬਾਲਟੀ 'ਚ, ਐਦਾਂ ਦਾ ਚੋਣਾ ਜਿਵੇਂ ਮੰਨ ਲਓ ਵੀ ਸਾਉਣ ਭਾਦੋਂ 'ਚ ਗੜੇ ਨਹੀਂ ਪੈਂਦੇ ਹੁੰਦੇ ਟੱਪ 'ਚ, ਐਦਾਂ ਦੀ ਚਵਾਈ ਹੈਗੀ।
ਬਿਲਕੁਲ ਵਾਜਬ ਰੇਟ ਮੰਗਿਆ ਵੀਰ ਨੇ ਤੋਕੜਾਂ ਮਈਆਂ ਵਾਲਾ 70,000, ਮੁੱਲ 75 ਆ, 70 ਦੀ ਜਸ ਨੂੰ ਦੇਣੀ ਆ। ਹੁਣ ਵੀਰ ਨੂੰ ਉਹ ਨਾ ਫੋਨ ਲਾਇਓ ਜਿਹੜਾ ਕਹਿੰਦੇ ਵੀ 65 ਲੈ ਲੈ, 66 ਲੈ ਲੈ। ਬਿਲਕੁਲ ਵਾਜਬ ਰੇਟ ਕੀਤਾ ਵੀਰ ਨੇ। ਦੁੱਧ ਵੀਰ ਕਹਿੰਦਾ ਕੰਡੇ ਵਾਲਾ 10 ਕਿਲੋ ਹਾਜ਼ਰ ਹੈ। ਸਾਰੀ ਝੋਟੀ ਆਪਾਂ ਤੁਹਾਨੂੰ ਚੋ ਕੇ ਦਿਖਾਵਾਂਗੇ ਵੀਡੀਓ ਦੇ ਵਿੱਚ। ਵਾਜਬ ਰੇਟ 70,000। ਸੀਲ ਠੰਡੀ ਦਾ ਕੋਈ ਅੰਤ ਨਹੀਂ। ਦੇਖੋ, ਨਹੀਂ ਕੈਮਰੇ ਤੋਂ ਮਈਆਂ ਡਰਦੀਆਂ ਰਹਿੰਦੀਆਂ ਨੇ, ਕੋਈ ਡਰਨ ਕਰਨ ਵਾਲਾ ਕੰਮ ਨਹੀਂ। ਕੱਲੀ ਮੈਂਹ ਖੜੀ ਹੈ, ਦੂਜੀਆਂ ਮਈਆਂ ਵੀਰ ਨੇ ਉਧਰ ਖੋਲ ਕੇ ਬੰਨ੍ਹਤੀਆਂ। ਕੋਈ ਨਹੀਂ, ਅੱਚ ਵੀ ਨਹੀਂ ਕਰਨੀ, ਕੋਈ ਦਿੱਕਤ ਵਾਲਾ ਕੰਮ ਨਹੀਂ ਹੈਗਾ। ਦੇਖੋ ਚਵਾਈ, ਮੋਟੀ ਮੋਟੀ ਚਵਾਈ, ਕਿਆ ਬਾਤਾਂ। ਬਿਲਕੁਲ ਵਾਜਬ ਰੇਟ ਤੋਕੜਾਂ ਮਈਆਂ ਵਾਲਾ। ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਭਰਾ?
ਸੂਈ ਨੂੰ ਭਰਾ 12-13 ਦਿਨ ਹੋ ਗਏ।
12-13 ਦਿਨਾਂ ਦਾ ਸੂਆ, ਕੋਈ ਜ਼ਿਆਦਾ ਸੂਆ ਨਹੀਂ। ਘਰੇ ਆ ਕੇ ਦੇਖੋਗੇ ਤਾਂ ਤੁਹਾਨੂੰ ਆਪ ਨੂੰ ਹੀ ਦਿਸੂਗਾ ਵੀ ਸੂਆ 12-13 ਦਿਨਾਂ ਦਾ। ਬਾਕੀ ਕੋਈ ਜ਼ਿਆਦਾ ਵੀਰ ਦੀ ਸਾਂਭ ਵੀ ਨਹੀਂ ਹੈਗੀ। ਜੇ ਕੋਈ ਵੀਰ ਚੰਗੀ ਸੇਵਾ ਵਾਲਾ ਹੋਊਗਾ, ਦੁੱਧ ਵਧਣ ਦਾ ਹੀ ਸਾਮਾ, ਘਟਣ ਵਾਲਾ ਸਾਮਾ ਨਹੀਂ ਹੈਗਾ।
ਇਹ ਮਿਸਤਰੀ ਲੱਗਿਆ ਭਰਾ, ਤਾਂ ਕਰਕੇ ਸਾਹਮਣੇ ਹੈਗੇ।
ਕਿਉਂਕਿ ਹੁਣ ਤੁਹਾਨੂੰ ਆਪ ਨੂੰ ਹੀ ਪਤਾ ਵੀ ਮੀਂਹ ਪੈਣ ਲੱਗੇ, ਮੂਹਰੇ ਸਾਉਣ ਆ ਜਾਣਾਗਾ। ਪੱਠਾ ਪੁੱਠਾ ਜਦੋਂ ਪਸ਼ੂ ਮੰਨ ਲਓ ਵੀ ਖੁਸ਼ ਹੋ ਕੇ ਖਾ ਲੇ ਤਾਂ ਦੁੱਧ ਐਟੋਮੈਟਿਕ ਹੀ ਵੱਧਦਾ ਰਹਿੰਦਾ ਗਾ। ਚਵਾਈ ਦੇਖੋ ਤੁਸੀਂ, ਚਵਾਈ ਤਾਂ ਕਿਆ ਬਾਤਾਂ ਵਾਲਾ ਕੰਮ ਹੀ ਹੈਗਾ। ਬੱਚੇ ਨੂੰ ਵੀ ਛੱਡ ਦੀ ਵੀਰੇ ਬਸ। ਜੇ ਘਰੇ ਆਊਗਾ ਦੁੱਧ ਵੱਲੀਓਂ ਤਾਂ ਲਾਂਭਾ ਦਾ ਨਹੀਂ ਕੰਮ।
ਮੈਂ ਕਹਣਾ ਕੋਈ ਪੂਰਾ ਅੱਛਾ।
ਜੇ ਕੋਈ ਘਰੇ ਆਊਗਾ ਵੀਰ ਕਹਿੰਦਾ ਦੁੱਧ ਬੰਨੀਓਂ ਲਾਂਭੇ ਵਾਲਾ ਕੰਮ ਨਹੀਂ। 10 ਕਿਲੋ ਦੁੱਧ ਕੰਡਾ ਲੈ ਕੇ ਆਵੇ ਵੀਰ ਕਹਿੰਦਾ। ਜੇ ਵੀਰ ਕੋਈ ਕੰਡਾ ਨਹੀਂ ਲਿਆ ਸਕਦਾ ਤਾਂ ਆਪਦੇ ਘਰੋਂ ਲੀਟਰ ਜ਼ਰੂਰ ਚੱਕ ਲਿਆਵੇ। ਬਿਲਕੁਲ ਵਾਜਬ ਰੇਟ 70,000। ਬਸ ਵੀਰੇ ਬੱਚੇ ਨੂੰ ਵੀ ਛੱਡ ਦੇ, ਗਰਮੀ ਦਾ ਸਮਾਂ ਗਾ। 4.5 ਕਿਲੋ ਤੋਂ ਦੁੱਧ ਉੱਪਰ ਉੱਪਰ ਹੀ ਹੋਊਗਾ। ਦੇਖੋ ਸਵਾ ਸੇਰ ਦੁੱਧ ਵੀਰ ਆਪਾਂ ਕਹਿੰਦਾ, ਆਪਾਂ ਬੱਚੇ ਨੂੰ ਵੀ ਛੱਡਤਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਇੱਥੇ ਧਰ ਲਾ ਵੀਰੇ ਬਾਲਟੀ।